ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੁੱਢਾ ਜੀ ਦੇ ਦਰ ਤੇ ਜਾਣ ਦੀ ਕੀ ਮਰਿਆਦਾ ਹੈ, ਆਪਾਂ ਨੇ ਉੱਥੇ ਕਿਵੇਂ ਜਾਣਾ ਹੈ ਤੇ ਕੀ ਲੈ ਕੇ ਜਾਣਾ ਹੈ, ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਜੀ ਤੋਂ ਪੁੱਤਰ ਦਾ ਵਰ ਕਿਵੇਂ ਲਿਆ ਸੀ, ਇਹ ਸਭ ਆਪ ਜੀ ਨਾਲ ਸਾਂਝਾ ਕਰ ਰਹੇ ਹਾਂ। ਗੁਰੂ ਅਰਜਨ ਦੇਵ ਜੀ ਦੇ ਵਿਆਹ ਨੂੰ ਬਾਰਾਂ ਸਾਲ ਹੋ ਗਏ ਸੀ, ਪਰ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ ਹੋਈ। ਮਾਤਾ ਜੀ ਬਹੁਤ ਉਦਾਸ ਰਹਿੰਦੇ ਸੀ। ਉਹ ਹਰ ਘੜੀ ਔਲਾਦ ਲਈ ਤਰਸਦੇ ਰਹਿੰਦੇ ਤੇ ਉਧਰ ਪਿਰਥੀ ਚੰਦ ਦੀ ਪਤਨੀ ਦੇ ਹਰ ਸਮੇਂ ਦੇ ਤਾਨੇ ਮਾਤਾ ਜੀ ਨੂੰ ਹਰ ਵਕਤ ਚੁੱਭਦੇ ਸੀ। ਇੱਕ ਦਿਨ ਐਸਾ ਆਇਆ ਕਿ ਮਾਤਾ ਗੰਗਾ ਜੀ ਦੀ ਦਾਸੀ ਟਰੰਕ ਵਿੱਚ ਪਏ ਕੱਪੜਿਆਂ ਨੂੰ ਹਵਾ ਲਵਾਉਣ ਲਈ ਛੱਤ ਤੇ ਖਿਲਾਰ ਰਹੀ ਸੀ। ਸੰਗਤਾਂ ਵੱਲੋਂ ਭੇਟਾ ਕੀਤੇ ਹੋਏ ਕੀਮਤੀ ਤੇ ਰੇਸ਼ਮੀ ਕੱਪੜੇ ਛੱਤ ਤੇ ਖਿਲਰੇ ਵੇਖ ਕੇ ਪਿਰਥੀ ਚੰਦ ਦੀ ਪਤਨੀ ਕਰਮੋ ਨੇ ਵੇਖੇ ਤਾਂ ਉਹਦਾ ਮਨ ਬਹੁਤ ਦੁਖੀ ਹੋਇਆ ਤੇ ਜਦੋਂ ਸ਼ਾਮ ਨੂੰ ਪਿਰਥੀ ਚੰਦ ਘਰੇ ਆਇਆ ਤਾਂ ਉਸਨੇ ਰੋਣਾ ਸ਼ੁਰੂ ਕਰ ਦਿੱਤਾ ਅਤੇ ਕਿਹਾ ਕਿ ਵੇਖੋ ਜੀ, ਅਰਜਨ ਦੇਵ ਜੀ ਦੇ ਘਰ ਕਿੰਨੇ ਕੀਮਤੀ ਕੱਪੜੇ ਸੰਗਤਾਂ ਵੱਲੋਂ ਭੇਟ ਕੀਤੇ ਹੋਏ ਆਉਂਦੇ ਐ, ਸਾਰੀ ਭੇਟਾ ਉਹਨਾਂ ਕੋਲ ਰਹਿ ਜਾਂਦੀ ਐ ਤੇ ਸਾਨੂੰ ਤਾਂ ਕੋਈ ਪੁੱਛਦਾ ਵੀ ਨਹੀਂ ਐ। ਸੰਗਤਾਂ ਘਰ ਆ ਕੇ ਗੰਗਾ ਨੂੰ ਮੱਥਾ ਟੇਕਦੀਆਂ ਐ ਤੇ ਭੇਟਾ ਦੇ ਕੇ ਜਾਂਦੀਆਂ ਹੈ। ਪਿਰਥੀ ਚੰਦ ਆਪਦੀ ਪਤਨੀ ਦਾ ਰੋਣਾ ਸੁਣ ਕੇ ਕਹਿਣ ਲੱਗਿਆ ਕਿ ਭਲੀਏ, ਤੂੰ ਟੈਨਸ਼ਨ ਨਾ ਲੈ, ਅੱਜ ਅਰਜਨ ਦੇਵ ਦੇ ਘਰ ਕਿਹੜਾ ਕੋਈ ਪੁੱਤਰ ਧੀ ਹੈ, ਉਹਨੇ ਤਾਂ ਔਤਰਾ ਹੀ ਜਾਣਾ ਹੈ। ਇਹ ਸਭ ਚੀਜ਼ਾਂ ਉਹਨਾਂ ਦੇ ਬਾਅਦ ਆਪਾਂ ਹੀ ਤਾਂ ਵਰਤਣੀਆਂ ਹੈ। ਤੂੰ ਚਿੰਤਾ ਨਾ ਕਰ, ਥੋੜੇ ਕੁ ਦਿਨ ਹੋਰ ਚੁੱਪ ਕਰਕੇ ਕੱਢ ਲਾ, ਸਾਰਾ ਕੁਝ ਆਪਣਾ ਹੀ ਤਾਂ ਹੈ। ਪਿਰਥੀ ਚੰਦ ਤੇ ਕਰਮੋ ਦੀ ਗੱਲ ਮਾਤਾ ਗੰਗਾ ਜੀ ਦੀ ਦਾਸੀ ਨੇ ਸੁਣ ਲਈ। ਉਹ ਇਹ ਸੁਣ ਕੇ ਬਹੁਤ ਦੁਖੀ ਹੋਈ। ਉਹਨੇ ਫਟਾਫਟ ਕੱਪੜੇ ਇਕੱਠੇ ਕਰੇ ਤੇ ਮਾਤਾ ਜੀ ਦੇ ਪਾਸ ਲੈ ਗਈ ਤੇ ਸਾਰੀ ਗੱਲ ਜਾ ਕੇ ਮਾਤਾ ਜੀ ਨੂੰ ਦੱਸੀ। ਇਹ ਸੁਣ ਕੇ ਮਾਤਾ ਜੀ ਬਹੁਤ ਦੁਖੀ ਹੋਏ ਤੇ ਸੋਚਣ ਲੱਗੇ ਕਿ ਕੀ ਮੇਰੇ ਕਰਮਾਂ 'ਚ ਪੁੱਤਰ ਦਾ ਮੂੰਹ ਵੇਖਣਾ ਨਹੀਂ ਆ? ਕੀ ਮੈਂ ਇਸ ਸੰਸਾਰ ਤੋਂ ਨਿਪੁੱਤੀ ਹੀ ਜਾਊਂਗੀ? ਮੇਰੇ ਇਸ ਜੀਵਨ ਦਾ ਕੀ ਲਾਭ?
ਇਹਨਾਂ ਵਿਚਾਰਾਂ ਵਿੱਚ ਫਸੇ ਮਾਤਾ ਜੀ ਨਿੰਮੋ ਝੂਣੇ ਹੋ ਕੇ ਬੈਠ ਗਏ। ਮਾਤਾ ਜੀ ਦੀ ਇਹ ਮਾਤਾ ਜੀ ਨੂੰ ਇਹ ਦਸ਼ਾ 'ਚ ਬੈਠੇ ਦੇਖ ਕੇ ਗੁਰੂ ਜੀ ਨੇ ਪੁੱਛਿਆ ਕਿ ਤੁਸੀਂ ਇਸ ਤਰ੍ਹਾਂ ਕਿਉਂ ਬੈਠੇ ਹੋ, ਕੀ ਗੱਲ ਹੋ ਗਈ, ਬਹੁਤ ਉਦਾਸ ਲੱਗ ਰਹੇ ਹੋ? ਤਾਂ ਮਾਤਾ ਜੀ ਨੇ ਅੱਖਾਂ 'ਚ ਜਲ ਭਰ ਕੇ ਕਿਹਾ ਕਿ ਮਹਾਰਾਜ ਜੀ, ਤੁਸੀਂ ਤਾਂ ਸਭ ਜਾਣੀ ਜਾਣੋ, ਸਭ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹੋ। ਇੱਕ ਮੈਂ ਹੀ ਨਿਕਰਮਣ ਐਸੀ ਹਾਂ ਕਿ ਜਿਹੜੀ ਆਪ ਜੀ ਦੀ ਬਖਸ਼ਿਸ਼ ਤੋਂ ਵਾਂਝੀ ਬੈਠੀ ਹਾਂ। ਸਤਿਗੁਰੂ ਜੀ ਨੇ ਕਿਹਾ ਕਿ ਤੁਸੀਂ ਆਪ ਜੀ ਦੀ ਇੱਛਾ ਦੱਸੋ, ਗੁਰੂ ਨਾਨਕ ਦੇ ਦਰੋਂ ਸਭ ਦਾਤਾਂ ਪੂਰਨ ਹੋਣਗੀਆਂ। ਮਾਤਾ ਜੀ ਨੇ ਉਸੇ ਵੇਲੇ ਸਾਰੀ ਗੱਲ ਸਤਿਗੁਰੂ ਜੀ ਨੂੰ ਸੁਣਾਈ ਤੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੇਰੀ ਝੋਲੀ 'ਚ ਪੁੱਤਰ ਦੀ ਦਾਤ ਬਖਸ਼ ਦਿਓ। ਗੁਰੂ ਨਾਨਕ ਦੇ ਘਰ ਕਾਸੇ ਚੀਜ਼ ਦੀ ਘਾਟ ਨਹੀਂ ਹੈ। ਇਸ ਦਾਤ ਦੀ ਪ੍ਰਾਪਤੀ ਵਾਸਤੇ ਆਪ ਜੀ ਨੂੰ ਕੁਝ ਯਤਨ ਕਰਨਾ ਪਏਗਾ। ਗੁਰੂ ਘਰ ਦੇ ਸ਼੍ਰੋਮਣੀ ਸਿੱਖ ਬਾਬਾ ਬੁੱਢਾ ਜੀ ਦੀ ਸੇਵਾ ਕਰਕੇ ਉਹਨਾਂ ਨੂੰ ਪ੍ਰਸੰਨ ਕਰਕੇ ਵਰ ਪ੍ਰਾਪਤ ਕਰੋ। ਉਹਨਾਂ ਦੇ ਬੋਲਾਂ 'ਚ ਬੜੀ ਸ਼ਕਤੀ ਹੈ, ਉਹ ਪ੍ਰਸੰਨ ਹੋ ਕੇ ਬਚਨ ਕਰਨਗੇ ਤਾਂ ਤੁਹਾਡੀ ਮੁਰਾਦ ਪੂਰੀ ਹੋ ਸਕਦੀ ਹੈ। ਉਹਨਾਂ ਦੀ ਕੀਤੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਸਤਿਗੁਰ ਜੀ ਨੇ ਮਾਤਾ ਜੀ ਨੂੰ ਕਿਹਾ। ਮਾਤਾ ਜੀ ਸੁਣ ਕੇ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਬਾਬਾ ਬੁੱਢਾ ਜੀ ਬਾਰੇ ਸੁਣਿਆ ਹੋਇਆ ਸੀ। ਮਾਤਾ ਜੀ ਨੂੰ ਭਰੋਸਾ ਹੋ ਗਿਆ ਕਿ ਹੁਣ ਮੈਨੂੰ ਪੁੱਤਰ ਦੀ ਦਾਤ ਜ਼ਰੂਰ ਮਿਲੇਗੀ। ਦੂਜੇ ਦਿਨ ਮਾਤਾ ਜੀ ਬੜੇ ਉਤਸ਼ਾਹ ਨਾਲ ਦਾਸੀ ਨੂੰ ਤਿਆਰੀ ਕਰਨ ਦਾ ਕਹਿੰਦੇ ਹੈ ਤੇ ਉਹਨਾਂ ਨੂੰ ਦੱਸਿਆ ਕਿ ਆਪਾਂ ਬਾਬਾ ਬੁੱਢਾ ਜੀ ਦੀ ਬੀੜ ਵੱਲ ਜਾਣਾ ਹੈ। ਮਾਤਾ ਜੀ ਦੇ ਕਹੇ ਅਨੁਸਾਰ ਕਈ ਤਰ੍ਹਾਂ ਦੇ ਖਾਣੇ ਤਿਆਰ ਕੀਤੇ ਗਏ, ਕਈ ਤਰ੍ਹਾਂ ਦੇ ਪਕਵਾਨ ਬਣਾਏ ਗਏ ਤੇ ਰੱਥਾਂ ਤੇ ਸਵਾਰ ਹੋ ਕੇ ਨਾਲ ਦਾਸੀਆਂ ਤੇ ਕਈ ਸੇਵਕ ਲੈ ਕੇ ਮਾਤਾ ਜੀ ਬਾਬਾ ਬੁੱਢਾ ਜੀ ਪਾਸ ਚੱਲ ਪਏ। ਬਾਬਾ ਬੁੱਢਾ ਜੀ ਸਿਮਰਨ ਵਿੱਚ ਮਗਨ ਬੈਠੇ ਸੀ। ਜਦ ਬਾਬਾ ਜੀ ਨੇ ਰੱਥਾਂ ਦੀ ਆਵਾਜ਼ ਸੁਣੀ ਤੇ ਧੂੜ ਉੜਦੀ ਵੇਖੀ ਤਾਂ ਇੱਕ ਸਿੱਖ ਨੂੰ ਕਿਹਾ ਕਿ ਦੇਖ ਗੁਰਮੁਖਾ, ਇਹ ਕੌਣ ਆ ਰਹੇ ਹੈ? ਸਿੱਖ ਗਿਆ ਤਾਂ ਵੇਖਿਆ ਕਿ ਮਾਤਾ ਗੰਗਾ ਜੀ ਆ ਰਹੇ ਹੈ। ਤਾਂ ਆ ਕੇ ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ, ਗੁਰੂ ਕੇ ਮਹਿਲ ਆਪ ਵੱਲ ਆ ਰਹੇ ਹੈ।
ਬਾਬਾ ਜੀ ਦੇ ਮੂੰਹੋਂ ਸੁਤੇ ਸਿੱਧ ਹੀ ਨਿਕਲਿਆ ਕਿ ਗੁਰੂ ਕੇ ਮਹਿਲਾਂ ਨੂੰ ਕੀ ਭਾਜੜਾਂ ਪੈ ਗਈਆਂ। ਬਾਬਾ ਜੀ ਦੇ ਇਹ ਵਚਨ ਸੁਣ ਕੇ ਮਾਤਾ ਜੀ ਉਸੇ ਜਗ੍ਹਾ ਰੁਕ ਗਏ ਤੇ ਅੱਗੇ ਵਧਣ ਦੀ ਹਿੰਮਤ ਹੀ ਨਾ ਪਈ। ਉਹਨਾਂ ਨੇ ਸਾਰੇ ਭੋਜਨ ਬਾਬਾ ਜੀ ਦੀ ਸੇਵਾ 'ਚ ਭੇਜ ਦਿੱਤੇ ਤੇ ਆਪ ਵਾਪਸ ਮੁੜ ਗਏ। ਰਾਹ 'ਚ ਮਾਤਾ ਰਸਤੇ ਵਿੱਚ ਮਾਤਾ ਜੀ ਨੇ ਸੋਚਿਆ ਕਿ ਇਹ ਕੀ ਹੋ ਗਿਆ, ਮੈਂ ਤਾਂ ਵਰ ਲੈਣ ਆਈ ਸੀ ਤੇ ਸਰਾਪ ਲੈ ਕੇ ਚੱਲੀ ਹਾਂ, ਕੈਸੇ ਮੇਰੇ ਭਾਗ। ਘਰ ਆ ਕੇ ਮਾਤਾ ਜੀ ਨੇ ਸਤਿਗੁਰ ਜੀ ਨੂੰ ਦੱਸਿਆ ਕਿ ਮੈਂ ਤਾਂ ਆਪ ਜੀ ਦੇ ਹੁਕਮ ਅਨੁਸਾਰ ਗਈ ਸੀ, ਪਰ ਬਾਬਾ ਜੀ ਨੇ ਤਾਂ ਉਲਟਾ ਮੈਨੂੰ ਸਰਾਪ ਦੇ ਦਿੱਤਾ। ਤਾਂ ਸਤਿਗੁਰ ਜੀ ਨੇ ਪੁੱਛਿਆ ਕਿ ਤੁਸੀਂ ਕਿਸ ਢੰਗ ਨਾਲ ਗਏ ਸੀ? ਤਾਂ ਮਾਤਾ ਜੀ ਨੇ ਸਭ ਦੱਸਿਆ ਤੇ ਸਤਿਗੁਰ ਜੀ ਕਹਿਣ ਲੱਗੇ, ਮਹਾਂਪੁਰਸ਼ਾਂ ਦੀ ਸੇਵਾ ਵਿੱਚ ਵਰ ਪ੍ਰਾਪਤੀ ਵਾਸਤੇ ਇਸ ਤਰ੍ਹਾਂ ਸ਼ਾਹੀ ਠਾਠ ਨਾਲ ਨਹੀਂ ਜਾਈਦਾ। ਸੇਵਾ ਵਿੱਚ ਜਾਣਾ ਹੈ ਤਾਂ ਮਨ ਵਿੱਚ ਗਰੀਬੀ ਧਾਰ ਕੇ ਆਪਣੀ ਹਉਮੈ ਨੂੰ ਛੱਡ ਕੇ ਜਾਣਾ ਚਾਹੀਦਾ ਹੈ। ਤੁਹਾਨੂੰ ਗੁਰੂ ਜੀ ਦੇ ਪਤਨੀ ਹੋਣ ਦੀ ਹਉਮੈ ਸੀ, ਤਾਂ ਹੀ ਤੁਸੀਂ ਮਹਾਂਪੁਰਖਾਂ ਕੋਲ ਜਾ ਕੇ ਵੀ ਖਾਲੀ ਹੀ ਆ ਗਏ। ਮਾਤਾ ਜੀ ਨੇ ਨਿਮਰਤਾ ਨਾਲ ਪੁੱਛਿਆ ਕਿ ਪਾਤਸ਼ਾਹ ਜੀ, ਮੇਰੇ ਤੋਂ ਗਲਤੀ ਹੋ ਗਈ ਹੈ, ਕਿਰਪਾ ਕਰਕੇ ਤੁਸੀਂ ਹੀ ਦੱਸੋ ਕਿ ਮੈਂ ਕਿਵੇਂ ਜਾਵਾਂ ਕਿ ਬਾਬਾ ਜੀ ਦੀ ਕਿਰਪਾ ਹੋਵੇ ਤੇ ਮੈਂ ਵਰ ਲੈ ਕੇ ਆਵਾਂ। ਤਾਂ ਸਤਿਗੁਰ ਜੀ ਨੇ ਕਿਹਾ ਕਿ ਬਾਬਾ ਜੀ ਪੂਰਨ ਸੰਤ ਹੈ, ਬ੍ਰਹਮ ਗਿਆਨੀ ਹੈ, ਉਹ ਸਧਾਰਨ ਪਕਵਾਨ ਖਾਣ ਵਾਲੇ ਹੈ, ਇਸ ਲਈ ਉਹਨਾਂ ਨੂੰ ਪ੍ਰਸੰਨ ਕਰਨ ਲਈ ਉਹਨਾਂ ਦਾ ਮਨ ਭਾਉਂਦਾ ਖਾਣਾ ਲੈ ਕੇ ਜਾਓ, ਤਾਂ ਹੀ ਸੋਨੂੰ ਵਰ ਮਿਲ ਸਕਦਾ ਹੈ। ਮਾਤਾ ਜੀ ਨੇ ਪੁੱਛਿਆ ਕਿ ਤੁਸੀਂ ਹੀ ਦੱਸੋ ਕਿ ਮੈਂ ਕੀ ਕਰਾਂ? ਤਾਂ ਸਤਿਗੁਰ ਜੀ ਨੇ ਕਿਹਾ ਕਿ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਇਸ਼ਨਾਨ ਕਰਕੇ ਫਿਰ ਤੁਸੀਂ ਖੁਦ ਚੱਕੀ ਪੀਹ ਕੇ ਮਿੱਸਾ ਆਟਾ ਤਿਆਰ ਕਰੋ ਤੇ ਉਹ ਆਟਾ ਗੁੰਨ ਕੇ ਮਿੱਸੇ ਪ੍ਰਸ਼ਾਦੇ ਤਿਆਰ ਕਰਨੇ ਹੈ, ਨਾਲ ਨਾਲ ਬਾਣੀ ਦਾ ਜਾਪ ਵੀ ਕਰਨਾ ਹੈ। ਪ੍ਰਸ਼ਾਦਿਆਂ ਵਿੱਚ ਨੂਣ, ਮਿਰਚ ਅਤੇ ਗੰਢੇ ਪਾਉਣੇ ਹੈ ਤੇ ਚੰਗੇ ਘਿਓ ਨਾਲ ਚੋਪੜਨੇ ਹੈ। ਫਿਰ ਤੁਸੀਂ ਆਪ ਦੁੱਧ ਰਿੜਕ ਕੇ ਮੱਖਣ ਤੇ ਲੱਸੀ ਬਣਾਓ। ਫਿਰ ਪ੍ਰਸ਼ਾਦੇ, ਲੱਸੀ, ਮੱਖਣ ਤੇ ਗੰਢੇ ਲੈ ਕੇ ਨੰਗੇ ਪੈਰੀਂ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਹੋਣਾ ਹੈ। ਫਿਰ ਹੀ ਬਾਬਾ ਜੀ ਖੁਸ਼ ਹੋਣਗੇ ਤੇ ਪੁੱਤਰ ਦਾ ਵਰ ਆਪ ਜੀ ਨੂੰ ਦੇਣਗੇ। ਅਗਲੇ ਦਿਨ ਮਾਤਾ ਜੀ ਨੇ ਅੰਮ੍ਰਿਤ ਵੇਲੇ ਉੱਠ ਕੇ ਸਾਰੀ ਤਿਆਰੀ ਕੀਤੀ ਤੇ ਨਾਲ ਇੱਕ ਦਾਸੀ ਨੂੰ ਲੈ ਕੇ ਬਾਣੀ ਦਾ ਜਾਪ ਕਰਦੇ ਹੋਏ ਬਾਬਾ ਬੁੱਢਾ ਜੀ ਪਾਸ ਜਾ ਪਹੁੰਚੇ। ਅੱਗੇ ਬਾਬਾ ਜੀ ਪ੍ਰਸ਼ਾਦੇ ਦੀ ਉਡੀਕ ਕਰ ਰਹੇ ਸੀ, ਕਿਉਂਕਿ ਬਾਬਾ ਜੀ ਨੇ ਪ੍ਰਸ਼ਾਦਾ ਨਹੀਂ ਸੀ ਛਕਿਆ। ਬਾਬਾ ਜੀ ਨੇ ਮਾਤਾ ਜੀ ਕੋਲ ਜਾ ਕੇ ਕਿਹਾ ਕਿ ਮਾਤਾ ਜੀ, ਬਹੁਤ ਭੁੱਖ ਲੱਗੀ ਹੈ, ਤੁਸੀਂ ਬੜੀ ਕਿਰਪਾ ਕੀਤੀ ਜੋ ਆਪਣੇ ਸੇਵਕ ਲਈ ਆਪ ਪ੍ਰਸ਼ਾਦੇ ਲੈ ਕੇ ਆਏ, ਧੰਨ ਹੋ ਤੁਸੀਂ। ਮਾਤਾ ਮਾਤਾ ਜੀ ਨੂੰ ਆਪਣੇ ਬੱਚੇ ਦੀ ਭੁੱਖ ਦਾ ਕਿੰਨਾ ਖਿਆਲ ਹੈ। ਇਹ ਕਹਿ ਕੇ ਬਾਬਾ ਜੀ ਉੱਥੇ ਹੀ ਇੱਕ ਦਰਖਤ ਦੀ ਛਾਂ 'ਚ ਬੈਠ ਗਏ ਤੇ ਮਾਤਾ ਜੀ ਤੋਂ ਪ੍ਰਸ਼ਾਦੇ, ਦਹੀਂ, ਲੱਸੀ, ਮੱਖਣ ਤੇ ਗੰਢੇ ਲੈ ਕੇ ਛਕਣ ਲੱਗੇ। ਜਦ ਬਾਬਾ ਜੀ ਪ੍ਰਸ਼ਾਦਾ ਛਕ ਰਹੇ ਸੀ ਤਾਂ ਉਹਨਾਂ ਨੇ ਗੰਢੇ ਨੂੰ ਮੁੱਕੀ ਮਾਰ ਕੇ ਭੰਨਿਆ ਤੇ ਸਹਿ ਸੁਭਾਅ ਹੀ ਬਚਨ ਕੀਤਾ ਕਿ ਮਾਤਾ ਜੀ, ਜਿਸ ਤਰ੍ਹਾਂ ਮੈਂ ਆਹ ਗੰਢਾ ਭੰਨਿਆ ਹੈ, ਇਸੇ ਤਰ੍ਹਾਂ ਜ਼ਾਲਮਾਂ ਦੇ ਸਿਰ ਭੰਨਣ ਵਾਲਾ ਵੱਡਾ ਬਲੀ ਯੋਧਾ ਆਪ ਜੀ ਦੇ ਘਰ ਜਨਮੇਗਾ। ਵੱਡਾ ਸ਼ਕਤੀਵਾਨ ਸੂਰਮਾ ਹੋਵੇਗਾ ਤੇਰਾ ਪੁੱਤਰ ਮਾਤਾ ਜੀ, ਰਾਜੇ ਮਹਾਰਾਜੇ ਉਸ ਦੇ ਚਰਨਾਂ 'ਚ ਝੁਕਣਗੇ। ਅੱਜ ਜਿਵੇਂ ਤੁਸੀਂ ਮੇਰੀ ਭੁੱਖ ਮਿਟਾਈ ਹੈ, ਪਰਮਾਤਮਾ ਉਸੇ ਤਰ੍ਹਾਂ ਹੀ ਆਪ ਜੀ ਦੀ ਪੁੱਤਰ ਪੁੱਤਰ ਦੀ ਭੁੱਖ ਵੀ ਮਿਟਾਉਣਗੇ। ਮਾਤਾ ਜੀ ਨੇ ਕੋਲ ਬੈਠ ਕੇ ਬੜੇ ਹੀ ਪਿਆਰ ਨਾਲ ਪ੍ਰਸ਼ਾਦੇ ਛਕਾਏ ਤੇ ਬਾਬਾ ਜੀ ਪਾਸੋਂ ਵਰ ਪ੍ਰਾਪਤ ਕੀਤਾ ਤੇ ਵਾਪਸ ਅੰਮ੍ਰਿਤਸਰ ਨੂੰ ਚੱਲ ਪਏ। ਤੇ ਆ ਕੇ ਸਤਿਗੁਰ ਅਰਜਨ ਦੇਵ ਜੀ ਨੂੰ ਸਾਰੀ ਵਾਰਤਾ ਸੁਣਾਈ ਤੇ ਸਤਿਗੁਰ ਜੀ ਪ੍ਰਸੰਨ ਹੋ ਕੇ ਕਹਿਣ ਲੱਗੇ ਕਿ ਧੰਨ ਸਤਿਗੁਰ ਨਾਨਕ ਤੇ ਧੰਨ ਉਹਨਾਂ ਦੇ ਸਿੱਖ, ਜਿਨ੍ਹਾਂ ਦੀ ਸੇਵਾ ਕਰਕੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਨਿਮਰਤਾ 'ਚ ਕੀਤੀ ਸੇਵਾ ਨੂੰ ਫਲ ਜ਼ਰੂਰ ਮਿਲਦਾ ਹੈ। ਕੁਝ ਸਮੇਂ ਬਾਅਦ ਮਾਤਾ ਗੰਗਾ ਜੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਹਰਗੋਬਿੰਦ ਸਾਹਿਬ ਰੱਖਿਆ ਗਿਆ। ਇਸ ਤਰ੍ਹਾਂ ਮਾਤਾ ਜੀ ਨੇ ਬਾਬਾ ਜੀ ਤੋਂ ਵਰ ਲਿਆ। ਅੱਜ ਵੀ ਇਹ ਮਰਿਆਦਾ ਚੱਲਦੀ ਆ ਰਹੀ ਹੈ। ਜੋ ਕੋਈ ਵੀ ਪੁੱਤਰ ਦੀ ਦਾਤ ਚਾਹੁੰਦਾ ਹੈ ਤਾਂ ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਇਸ਼ਨਾਨ ਕਰਨਾ ਹੈ ਤੇ ਚੌਂਕੇ ਦੀ ਸਾਫ਼ ਸਫਾਈ ਕਰਨੀ ਹੈ। ਉਸ ਤੋਂ ਬਾਅਦ ਮਿੱਸੇ ਪ੍ਰਸ਼ਾਦੇ ਨਮਕ, ਮਿਰਚ, ਗੰਢੇ ਪਾ ਕੇ ਤਿਆਰ ਕਰਨੇ ਹੈ।
ਯਾਦ ਰੱਖਣਾ, ਪ੍ਰਸ਼ਾਦੇ ਤਿਆਰ ਕਰਦੇ ਵਕਤ ਬਾਣੀ ਦਾ ਜਾਪ ਵੱਧ ਤੋਂ ਵੱਧ ਕਰਨਾ ਹੈ ਤੇ ਪੂਰੀ ਸ਼ਰਧਾ ਨਾਲ ਤਿਆਰ ਕਰਨੀ ਹੈ। ਦਹੀਂ, ਮੱਖਣ, ਲੱਸੀ, ਪ੍ਰਸ਼ਾਦੇ ਤੇ ਗੰਢੇ ਲੈ ਕੇ ਗੁਰੂ ਘਰ ਨੰਗੇ ਪੈਰੀ ਜਾਣਾ ਹੈ ਤੇ ਉੱਥੇ ਜਾ ਕੇ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਨੀ ਹੈ ਤੇ ਪ੍ਰਸ਼ਾਦੇ ਲੈ ਕੇ ਅਰਦਾਸ ਬੇਨਤੀ ਕਰਕੇ ਖੁਦ ਛਕਣੇ ਹੈ। ਬਾਬਾ ਜੀ ਆਪ ਜੀ ਦੀਆਂ ਝੋਲੀਆਂ ਜ਼ਰੂਰ ਭਰਨਗੇ, ਆਪ ਜੀ ਨੂੰ ਪੁੱਤਰ ਦੀ ਦਾਤ ਜ਼ਰੂਰ ਬਖਸ਼ਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।